550 ਸਾਲਾਂ ਬਾਅਦ ਪ੍ਰਗਟ ਹੋਇਆ ਆ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਖੂਹ। ਅੱਜ ਤੋਂ 3 ਸਾਲ ਪਹਿਲਾਂ ਤੁਸੀਂ ਵੇਖੋ, ਜਦੋਂ ਇਸੇ ਜਗ੍ਹਾ ਦੇ ਉੱਤੇ ਇਹ ਘਰ ਹੁੰਦਾ ਸੀਗਾ ਤੇ ਪੂਰੀ ਖੋਜ ਕਰਨ ਤੋਂ ਬਾਅਦ ਇਸ ਘਰ ਦੇ ਥੱਲੋਂ ਦਾਅਵਾ ਕੀਤਾ ਗਿਆ ਸੀ ਖੂਹ ਨਿਕਲੇਗਾ ਜ਼ਰੂਰ, ਔਰ ਛੋਟਾ ਮੋਟਾ ਖੂਹ ਨਹੀਂ ਹੈ, ਇੰਨਾ ਵੱਡਾ ਖੂਹ ਨਿਕਲਿਆ। ਇਸੇ ਜਗ੍ਹਾ ਤੇ ਅਸੀਂ ਖੜੇ ਹਾਂ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਘਰ ਬਣਨਾ ਆਰੰਭ ਹੋਇਆ ਸੀ। ਇਸੇ ਜਗ੍ਹਾ ਤੇ ਤੁਸੀਂ ਪੁਰਾਣੀ ਵੀਡੀਓ ਵੇਖ ਰਹੇ ਆ ਸਾਡੀ, ਇਸੇ ਜਗ੍ਹਾ ਤੇ ਬੈਠ ਕੇ 3 ਸਾਲ ਪਹਿਲਾਂ 2022-23 ਦੇ ਵਿੱਚ ਅਰਦਾਸ ਕੀਤੀ ਗਈ ਸੀ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਇੱਥੇ ਹੁਣ ਹਵੇਲੀ ਬਣੇਗੀ, ਪੁਰਾਤਨ ਘਰ ਬਣੇਗਾ। ਉਦੋਂ ਬਾਅਦ ਰਿਸਰਚ ਚੱਲਦੀ ਗਈ, ਖੋਜ ਹੁੰਦੀ ਗਈ, ਬਹੁਤ ਮਹਾਂਪੁਰਖ ਪਹਿਲਾਂ ਵੀ ਆਏ, ਗੁਰੂ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ ਟੀਮ ਦੇ ਉੱਤੇ, ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਉੱਤੇ, ਨੇੜੇ ਤੇੜੇ ਦੇ ਇਹ ਘਰ, ਇਹ ਘਰ, ਇਹ ਸਾਰੇ ਘਰ ਖਰੀਦੇ ਗਏ ਔਰ ਸੰਗਤਾਂ ਨੂੰ ਬੜਾ ਆਪਣੇ ਚਾਅ ਚੜਿਆ ਵੀ ਗੁਰੂ ਅਮਰਦਾਸ ਮਹਾਰਾਜ ਦੇ ਘਰ ਜਿੱਥੇ ਨੇ ਉਹ ਖਾਲੀ ਕੀਤੇ ਜਾਣ। ਫੇਰ ਸਮਾਂ ਨਿਕਲਦਾ ਗਿਆ, ਬਹੁਤ ਸੰਗਤਾਂ, ਦਾਸ ਵੀ ਸੰਗਤਾਂ ਇੱਥੇ ਲੈ ਕੇ ਆਉਂਦਾ ਰਿਹਾ ਤੇ ਸ਼ਿਕਲੀਗਰ ਸੰਗਤਾਂ, ਵਣਜਾਰੇ ਸੰਗਤਾਂ ਪਹੁੰਚਦੀਆਂ, ਪਰ ਇੱਥੇ ਕੋਈ ਅਸਥਾਨ ਨਹੀਂ ਸੀ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ, ਫਿਰ ਇੱਥੇ ਇੱਕ ਛੋਟਾ ਜਿਹਾ ਪ੍ਰੋਗਰਾਮ ਕੀਤਾ ਗਿਆ, ਸੰਗਤਾਂ ਵੱਲੋਂ ਫਿਰ ਬਚਨ ਕੀਤੇ ਗਏ, ਸੰਗਤਾਂ ਵੱਲੋਂ ਫਿਰ ਦੱਸਿਆ ਗਿਆ ਕਿ ਜਿੰਨੀ ਜਲਦੀ ਹੋ ਸਕੇ ਇਹ ਹਵੇਲੀ ਬਣ ਜਾਵੇ ਔਰ ਇੱਥੇ ਬਚਨ ਕੀਤੇ ਔਰ ਆਖਰ ਚੱਲਦਿਆਂ ਚੱਲਦਿਆਂ 2 ਮਾਰਚ ਦਾ ਦਿਨ ਭਾਗਾਂ ਵਾਲੀ ਘੜੀ ਪਹੁੰਚ ਗਈ ਹੈ ਜੀ। 2 ਮਾਰਚ ਨੂੰ 9:30 ਵਜੇ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਇਸ ਖੂਹ ਦੇ ਨੇੜੇ ਪਹੁੰਚ ਕੇ ਟੱਪ ਲੱਗਣ ਜਾ ਰਹੇ ਆ।
ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ 2 ਮਾਰਚ ਨੂੰ ਬਾਬਾ ਸ਼ੇਰ ਸਿੰਘ ਜੀ ਗੋਇੰਦਵਾਲ ਸਾਹਿਬ ਚਰਨ ਬਾਗ ਤੋਂ ਔਰ ਅਰਦਾਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਸਿੰਘ ਸਾਹਿਬ।
ਗੁਰੂ ਅਮਰਦਾਸ ਮਹਾਰਾਜ ਦਾ ਘਰ ਬਣਨ ਜਾ ਰਿਹਾ, ਕੋਈ ਇੱਕ ਵੀ ਵੀਰ ਵਾਂਝਾ ਨਾ ਰਹਿ ਜਾਵੇ ਜਿਹਦਾ ਹੱਥ ਨਾ ਲੱਗੇ ਸੇਵਾ ਦੇ ਵਿੱਚ। ਇਹ ਥੱਲੇ ਨੰਬਰ ਦਿੱਤੇ ਗਏ ਨੇ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਦੇ, ਇਹ ਥੱਲੇ ਇਸ ਸਥਾਨ ਦੀ ਬਾਬਾ ਅਮਰੀਕ ਸਿੰਘ ਜੀ ਵੱਲੋਂ ਅਕਾਊਂਟ ਨੰਬਰ ਹੈ, ਇਹਦੇ ਵਿੱਚ ਵੀ ਆਪ ਜੀ ਸੇਵਾ ਪਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਕੇ ਫੇਰ ਟੀਮ ਬਾਬਾ ਅਮਰੀਕ ਸਿੰਘ ਜੀ, ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ, ਸਰਦਾਰ ਰਾਵਤ ਸਿੰਘ ਜੀ ਨੂੰ ਮਿਲੇ। ਉਹਨਾਂ ਨੇ ਜਿਹੜੀ ਮਿਹਨਤ ਕੀਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ, ਆਰਕੀਓਲੋਜੀ ਵਿਭਾਗ ਵੱਲੋਂ, ਬੱਚਿਆਂ ਵੱਲੋਂ ਰਲ ਕੇ ਪੰਜਾਬ ਦੇ ਪੁਰਾਤਨ ਨਕਸ਼ੇ, ਪੁਰਾਤਨ ਘਰ ਵੇਖ ਕੇ ਫਿਰ ਇਹ ਕੁਝ ਫਾਈਲਾਂ ਤਿਆਰ ਕੀਤੀਆਂ ਗਈਆਂ, ਡਿਟੇਲਾਂ ਕੱਢੀਆਂ ਗਈਆਂ। ਅੱਜ ਫੇਰ ਮੌਕੇ ਤੇ ਪਹੁੰਚ ਕੇ ਸਰਦਾਰ ਰਾਵਤ ਸਿੰਘ ਜੀ ਮੌਜੂਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬਚਨ ਕੀਤੇ।
ਇਹ ਪੂਰਾ ਜਿਹੜਾ ਪ੍ਰੋਜੈਕਟ ਹੈ, ਇਹ ਆਪਾਂ ਆਰਕੀਟੈਕਚਰ ਡਿਪਾਰਟਮੈਂਟ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਆਪਾਂ ਕਰ ਰਹੇ ਹਾਂ, ਜਿਹਦੇ ਵਿੱਚ ਕਿ ਇਸ ਪੂਰੇ ਘਰ ਦੀ ਨੂੰ ਇੱਕ ਪੁਰਾਤਨ ਦਿੱਖ ਦਿੱਤੀ ਜਾਏਗੀ, ਜਿਹਦੇ ਵਿੱਚ ਕਿ ਬਰਾਂਡੇ ਨੇ, ਜਿਹਦੇ ਵਿੱਚ ਕਿ ਗਾਰੇ ਦੀਆਂ ਆਪਣੀਆਂ ਦੀਵਾਰਾਂ ਹੋਣਗੀਆਂ। ਸੋ ਉਹ ਸਾਰੀਆਂ ਪੁਰਾਣਕ ਜਿਹੜੀਆਂ ਆਪਾਂ ਕਹੀਏ ਕਿ ਚੀਜ਼ਾਂ ਜਿਹੜੀਆਂ ਨੇ, ਉਹ ਆਪਾਂ ਇੱਥੇ ਉਹਨਾਂ ਨੂੰ ਰੱਖਾਂਗੇ ਵੀ। ਇਹ ਉਸ ਥਾਂ ਹੈ ਜਿੱਥੇ ਕਿ ਤੁਸੀਂ ਕਹਿ ਸਕਦੇ ਹੋ ਵੀ ਸਾਰੀਆਂ ਦੀਆਂ ਸਾਰੀਆਂ ਕੰਸਟਰਕਸ਼ਨ ਟੈਕਨੀਕਸ ਜਿਹੜੀਆਂ ਨੇ, ਉਹ ਆਪਾਂ ਇੱਥੇ ਦਿਖਾਵਾਂਗੇ, ਜਿਹਦੇ ਵਿੱਚ ਕਿ ਗੁਰੂ ਪੀਰੀਅਡ ਦੀਆਂ ਰੈਫਰ ਕਰਦੀਆਂ ਹੋਈਆਂ ਇੱਥੇ ਐਗਜ਼ਾਮਪਲ ਸਾਨੂੰ ਨਜ਼ਰ ਆਉਣਗੀਆਂ। ਇਹਦੇ ਵਿੱਚ ਗੁਰੂ ਸਾਹਿਬ ਦਾ ਘਰ ਹੈ, ਉਹਨਾਂ ਦੀ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਬੈਠ ਕੇ ਉਪਦੇਸ਼ ਕਰਿਆ ਕਰਦੇ ਸਨ। ਉਹ ਚੀਜ਼ ਬਣਾਉਣੀ ਤਾਂ ਸਾਡੇ ਵਾਸਤੇ ਸੰਭਵ ਨਹੀਂ ਹੈ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਉਹਦੇ ਨਜ਼ਦੀਕ ਜਾ ਕੇ ਆਪਾਂ ਉਹਨੂੰ ਇੱਕ ਨਵੇਂ ਡਿਜ਼ਾਈਨ ਦੇ ਰੂਪ ਦੇ ਵਿੱਚ ਆਪਾਂ ਇੱਥੇ ਦਿਖਾ ਸਕੀਏ। ਅਤੇ ਆਉਣ ਵਾਲੇ ਟਾਈਮ 'ਚ ਬਾਬਾ ਜੀ ਹੋਣੀ ਨੂੰ, ਜਿਨ੍ਹਾਂ ਨੇ ਬਹੁਤ ਇਸ ਚੀਜ਼ ਉੱਤੇ ਖੋਜ ਕੀਤੀ ਹੈ ਕਿ ਸਾਰੀਆਂ ਦੇ ਸਾਰੀਆਂ ਆਪਾਂ ਕਹਿ ਸਕਦੇ ਹਾਂ ਵੀ ਪੁਰਾਣੀਆਂ ਜਿਹੜੇ ਇਤਿਹਾਸ ਦੇ ਵਿੱਚੋਂ, ਇਤਿਹਾਸ ਦੇ ਪੰਨਿਆਂ 'ਚੋਂ ਉਹ ਖੋਜ ਕਰਕੇ ਕਿ ਇੱਥੇ ਕਿਹੜੇ ਕਿਹੜੇ ਗੁਰੂ ਸਾਹਿਬਾਨ ਕਦੋਂ ਕਦੋਂ ਆਏ, ਕਿਵੇਂ ਕਿਵੇਂ ਉਹਨਾਂ ਨੇ ਇਹ ਜਗ੍ਹਾ ਜਿਹੜੀ ਹੈ ਉਹ ਇੱਥੇ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਸਮਾਂ ਇੱਥੇ ਬਿਤਾਇਆ। ਤਾਂ ਬਾਬਾ ਅਮਰੀਕ ਸਿੰਘ ਜੀ ਉਹਨਾਂ ਨੇ ਜੋ ਉਪਰਾਲਾ ਇੱਥੇ ਆਪਾਂ ਕਹਿ ਸਕਦੇ ਹਾਂ ਜੋ ਆਰੰਭਿਆ, ਉਹਦੇ ਵਿੱਚ ਜਿੰਨਾ ਵੀ ਉਹਨਾਂ ਕੋਲ ਹਿਸਟੋਰੀਕਲ ਡਾਟਾਬੇਸ ਹੈ, ਉਹ ਸਾਰਾ ਡਾਟਾਬੇਸ ਆਪਾਂ ਉਹਨੂੰ ਇੱਕ ਫਿਜ਼ੀਕਲ ਫਾਰਮ ਦੇ ਵਿੱਚ ਆਪਾਂ ਇੱਥੇ ਪੇਸ਼ ਕਰਾਂਗੇ। ਸੋ ਸੇਵਾਵਾਂ ਜਿਹੜੀਆਂ ਨੇ, ਉਹ ਆਪਾਂ ਸਾਰੇ ਰਲ ਮਿਲ ਕੇ ਆਪੋ ਆਪਣੇ ਯੋਗਦਾਨ ਜਿਹੜੇ ਨੇ ਉਹ ਵੱਧ ਤੋਂ ਵੱਧ ਆਪਾਂ ਇੱਥੇ ਇਸ ਜਗ੍ਹਾ ਵਾਸਤੇ ਆਪਾਂ ਪਾਈਏ, ਤਾਂ ਜੋ ਪੁਰਾਣੀ ਜਿਹੜੀ ਸਾਡੀ ਇਮਾਰਤ ਸਾਜ਼ੀ, ਜਿਹੜੀ ਆਰਕੀਟੈਕਚਰ ਹੈ ਅਤੇ ਉਹਦਾ ਜਿਹੜਾ ਵਿਉਂਤਬੰਦੀ ਕਿਵੇਂ ਕੀਤੀ ਜਾਂਦੀ ਸੀ ਸਪੇਸਿਸ ਦੀ, ਉਹ ਸਾਰੀ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਇਹਦੇ ਉੱਤੇ ਆਪਾਂ ਇੱਕ ਵਧੀਆ ਜਿਹੜੀ ਹੈ ਐਗਜ਼ਾਮਪਲ ਆਪਾਂ ਤਿਆਰ ਕਰੀਏ।
ਕਿਹੜੀ ਮਾਹਰ ਟੀਮਾਂ ਜਿਹੜੀਆਂ ਨੇ ਇਹਦੇ ਉੱਤੇ ਪਹਿਲਾਂ ਕੰਮ ਕਰ ਚੁੱਕੀਆਂ ਨੇ, ਜਾਂ ਜਿਹੜੇ ਪੁਰਾਤਨ ਪੰਜਾਬ ਦੀਆਂ ਪੁਰਾਣੇ ਘਰ ਹੁੰਦੇ ਸੀਗੇ, ਇਹਨੂੰ ਕਿੰਨਾ ਮਤਲਬ ਕਿ ਉਸ ਤਰੀਕੇ ਦੇ ਨਾਲ ਨੇੜੇ ਹੋ ਕੇ ਦੇਖਿਆ ਜਾਏਗਾ?
ਇੱਦਾਂ ਜੀ ਕਿ ਜਿਹੜੀਆਂ ਡਿਟੇਲਸ ਦੀ ਆਪਾਂ ਗੱਲ ਕਰੀਏ ਤਾਂ ਹਰੇਕ ਟਾਈਮ ਪੀਰੀਅਡ ਦੀਆਂ ਵੱਖਰੀਆਂ ਵੱਖਰੀਆਂ ਡਿਟੇਲਸ ਹੁੰਦੀਆਂ ਸੀਗੀਆਂ। ਜਿਵੇਂ ਕਿ ਜੇ ਆਪਾਂ ਗੱਲ ਕਰੀਏ ਕਿ ਗੁਰੂ ਸਾਹਿਬਾਨ ਦੇ ਟਾਈਮ ਪੀਰੀਅਡ ਦਾ, ਤਾਂ ਉਦੋਂ ਪੱਕੇ ਘਰ ਪੱਕੀਆਂ ਇੱਟਾਂ ਨਹੀਂ ਸੀ ਹੁੰਦੀਆਂ, ਬਲਕਿ ਗਾਰੇ ਦੀਆਂ ਲਿਪੀਆਂ ਹੋਈਆਂ ਇੱਟਾਂ, ਉਹ ਧੁੱਪ ਦੇ ਵਿੱਚ ਉਹ ਇੱਟਾਂ ਪਕਾਈਆਂ ਜਾਂਦੀਆਂ ਸੀ ਅਤੇ ਉਹੀ ਇੱਟਾਂ ਦੇ ਨਾਲ ਉਹਦੇ ਵਿੱਚ ਬਹੁਤ ਸਾਰੇ ਐਡਮਿਕਸਚਰ ਪਾਏ ਜਾਂਦੇ ਸੀਗੇ, ਜਿਵੇਂ ਚੂਨਾ ਇੱਕ ਹੋ ਗਿਆ, ਜਿਪਸਮ ਇੱਕ ਹੋ ਗਿਆ ਅਤੇ ਹੋਰ ਵੀ ਕਈ ਚੀਜ਼ਾਂ ਵਿੱਚ ਪਾਈਆਂ ਜਾਂਦੀਆਂ ਸੀ।
ਜਿੱਦਾਂ ਚੂਨਾ ਹੋ ਗਿਆ, ਗੁੜ ਹੋ ਗਿਆ, ਮੇਥੀ ਹੋ ਗਈ।
ਨਹੀਂ ਜੀ, ਉਹ ਇੱਟਾਂ ਵਾਸਤੇ ਹੈ, ਉਹ ਇੱਟਾਂ ਵਾਸਤੇ, ਉਹ ਗਾਰੇ ਵਾਸਤੇ ਨਹੀਂ।
ਉਹ ਇੱਟਾਂ ਵਾਸਤੇ ਆ। ਠੀਕ, ਇਹਦੇ ਅੰਦਰ ਕੀ ਕੀ ਪਾਇਆ ਜਾਏਗਾ?
ਇਹਦੇ ਅੰਦਰ ਵੱਖਰੀਆਂ ਚੀਜ਼ਾਂ ਹੁੰਦੀਆਂ ਸੀ, ਉਹਦੀਆਂ ਡਿਟੇਲਸ, ਕਿਉਂਕਿ ਜਿਸ ਤਰ੍ਹਾਂ ਦੀ ਮਿੱਟੀ ਹੁੰਦੀ ਹੈ ਉਸ ਤਰ੍ਹਾਂ ਦੀਆਂ ਡਿਟੇਲਸ ਵੱਖਰੀਆਂ ਪਾਈ ਜਾਂਦੀਆਂ ਨੇ। ਹਰੇਕ ਥਾਂ 'ਤੇ ਮਿੱਟੀ, ਆਪਾਂ ਕਹੀਏ ਵੀ ਇੱਥੋਂ ਦੀ ਮਿੱਟੀ ਕੁਛ ਹੋਰ ਹੈ ਤਾਂ ਸ਼ਹਿਰ Amritsar ਦੀ ਮਿੱਟੀ ਕੁਛ ਹੋਰ ਹੈ।
ਤਾਂ ਉਹ ਜਿਹੜੀ ਮਿੱਟੀ ਦੇ ਡਿਫਰੈਂਸੀਏਸ਼ਨ ਦੇ ਨਾਲ ਆਪਾਂ ਪਹਿਲਾਂ ਉਹਨੂੰ ਸਟੱਡੀ ਕਰਾਂਗੇ ਵੀ ਇੱਥੇ ਕਿਹੜੀ ਚੀਜ਼ ਬਣ ਸਕਦੀ ਹੈ, ਫਿਰ ਉਹ ਚੀਜ਼ਾਂ ਦੇ ਵਿਚਕਾਰ ਵਿੱਚ ਐਡ ਔਨ ਕਰਕੇ ਵਿੱਚ ਚੀਜ਼ਾਂ ਪਾਈ ਜਾਣਗੀਆਂ।
ਇਹ ਸਾਰਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਡਿਪਾਰਟਮੈਂਟ ਵੱਲੋਂ ਕੀਤਾ ਜਾਏਗਾ?
ਹਾਂਜੀ, ਇਹ ਆਪਾਂ ਉਹਦੇ ਤੇ ਵਿਚਾਰ ਕਰਕੇ, ਉਹਦੇ ਤੇ ਸਟੱਡੀ ਕਰਕੇ ਆਪਾਂ ਇਹ ਸਾਰੀ ਚੀਜ਼ਾਂ ਦੀ ਪਲੈਨਿੰਗ ਕਰਾਂਗੇ। ਕੁਛ ਇੱਕ ਪੱਕੇ ਘਰ ਜਿਹੜੇ ਕਿ ਵੱਡੇ ਆਕਾਰ ਦੇ ਹੋਣਗੇ, ਉਹ ਹੋ ਸਕਦਾ ਵੀ ਆਪਾਂ ਉਹਨੂੰ ਪੱਕੇ ਇੱਟਾਂ ਵਿੱਚ ਵੀ ਬਣਾਈਏ, ਬਣਾਵਾਂਗੇ ਨਾਨਕਸ਼ਾਹੀ ਇੱਟਾਂ 'ਚ ਹੀ, ਪਰ ਉਹ ਪੱਕੀਆਂ ਇੱਟਾਂ 'ਚ ਬਣੂਗਾ। ਪਰ ਉਹਨੂੰ ਦਿੱਖ ਜਿਹੜੀ ਹੈ, ਉਹਨੂੰ ਆਪਾਂ ਜਿਵੇਂ ਗਾਰੇ ਦਾ ਲੇਪ ਬਾਹਰੋਂ ਦੀ ਕੀਤਾ ਜਾਂਦਾ ਹੈ, ਉਹਨੂੰ ਆਪਾਂ ਜਿਵੇਂ ਟੈਕਸਚਰ ਪੇਂਟ ਦੇ ਨਾਲ ਕੁਛ ਉਹਨੂੰ ਮੈਚ ਕਰਾਂਗੇ ਤਾਂ ਜੋ ਵੱਡੇ ਸਪੈਨਸ ਕਵਰ ਕੀਤੇ ਜਾ ਸਕਣ। ਤੇ ਉਹ ਜਿਵੇਂ ਪੁਰਾਣੀਆਂ ਬਾਲਿਆਂ ਵਰਗੀਆਂ ਛੱਤਾਂ ਹੁੰਦੀਆਂ ਸੀ, ਇਹ ਉਹੀ ਛੱਤਾਂ ਦਾ ਸਰੂਪ ਜਿਹੜਾ ਹੈ ਉਹ ਆਪਾਂ ਇੱਥੇ ਆਪਣਾ ਐਗਜ਼ੈਂਪਲੀਫਾਈ ਕਰਾਂਗੇ।
ਕਿਉਂਕਿ ਜਦੋਂ ਵੀ ਸੰਗਤ ਨੇ ਪਹੁੰਚਣਾ ਹੈ, ਅੱਜ ਜਿੱਥੇ ਵੀ ਸੰਗਤ ਜਾਂਦੀ ਹੈ, ਉਹ ਵੇਖਦੀ ਹੈ ਕਿ ਪੁਰਾਣੇ ਘਰ ਜਾਂ ਪੁਰਾਣੇ ਅਸਥਾਨ ਉਹ ਅੱਜ ਉਹ ਦੇਖਣ ਨੂੰ ਹੀ ਨਹੀਂ ਮਿਲਦੇ। ਪਰ ਹਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਸੀ। ਹੁਣ ਜੇ ਸ਼ੁਰੂਆਤ ਹੋਈ ਹੈ, ਹੁਣ ਇਹ ਗੁਰੂ ਸਾਹਿਬ ਨੇ ਸਮਝ ਪਾਈ ਹੈ। ਤੇ ਬਹੁਤ ਸੰਗਤਾਂ ਦੇ ਕਮੈਂਟ ਵੀ ਇਹ ਆਏ ਸੀ ਕਿ ਗੁਰੂ ਅਮਰਦਾਸ ਜੀ ਦਾ ਘਰ ਕਿਤੇ ਉਹੀ ਪੱਥਰਾਂ ਦੇ ਵਿੱਚ ਮੜ ਕੇ ਤਾਂ ਨਹੀਂ ਰਹਿ ਜੂਗਾ। ਸੰਗਤ ਜੀ, ਇਹ ਵਿਸ਼ਵਾਸ ਦਵਾਇਆ ਬਾਬਾ ਅਮਰੀਕ ਸਿੰਘ ਜੀ ਨੇ ਕਿ ਪਾਕਿਸਤਾਨ ਦੇ ਵਿੱਚ ਔਰ ਜਿਹੜੇ ਘਰ ਜਾ ਕੇ ਵੇਖੇ ਨੇ ਉਸ ਸਮੇਂ ਦੇ, ਤੇ ਪਿੰਡ ਦੇ ਬਜ਼ੁਰਗਾਂ ਨੂੰ ਪੁੱਛ ਕੇ, ਪੂਰੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਜਾ ਜਾ ਕੇ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਵੱਲੋਂ ਅੱਜ ਉਸ ਪੋਸਟ ਤੇ ਬੈਠੇ ਹੋਏ ਸਰਦਾਰ ਰਾਵਤ ਸਿੰਘ ਜੀ, ਇਹਨਾਂ ਨੇ ਯੂਨੀਵਰਸਿਟੀ ਦੇ ਅੰਦਰ ਹਰ ਇੱਕ ਪੇਪਰ ਨੂੰ ਖੰਗਾਲਿਆ, ਨਕਸ਼ੇ ਵੇਖੇ, ਕਿੱਦਾਂ ਹਵੇਲੀਆਂ ਹੁੰਦੀਆਂ ਸੀਆਂ, ਕਿੱਦਾਂ ਮੱਝਾਂ ਵਾਲਾ ਵਾੜਾ ਹੁੰਦਾ ਸੀ, ਕਿੱਦਾਂ ਦੁਕਾਨਾਂ ਹੁੰਦੀਆਂ ਸੀਆਂ, ਇੱਕ ਇੱਕ ਚੀਜ਼ ਦੀ ਬਹੁਤ ਮਿਹਨਤ ਕਰਕੇ ਡਿਟੇਲ ਕੱਢੀ ਹੈ, ਤਾਂ ਹੀ ਅੱਜ 3 ਸਾਲ ਲੱਗਿਆਂ ਨੂੰ ਹੋ ਗਏ ਨੇ। ਔਰ 2 ਮਾਰਚ ਨੂੰ ਨੀਂਹ ਪੱਥਰ ਰੱਖ ਦਿੱਤਾ ਜਾਏਗਾ, ਉਹ ਸਾਰੀ ਆਰੰਭ ਹੋ ਜਾਏਗੀ। ਔਰ ਜਿੰਨੀਆਂ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਹਰ ਇੱਕ ਦਾ ਦੋ ਦੋ ਹੱਥ ਮਹਾਰਾਜ ਨੇ ਦਿੱਤੇ ਨੇ ਤੇ ਹਰ ਇੱਕ ਦੇ ਹੱਥ ਇੱਥੇ ਸੇਵਾ 'ਚ ਲੱਗਣੇ ਚਾਹੀਦੇ ਨੇ। ਇਹ ਸੰਗਤ ਦੀ ਪਹਿਲ ਹੈ, ਹਰ ਘਰ ਦੀ ਇਹ ਕਹਿ ਲਈਏ ਕਿ ਇੱਕ ਇੱਟ ਕਹਿ ਲਈਏ, ਉਹ ਇੱਟਾਂ ਇੱਥੇ ਜਿਹੜੀਆਂ ਪੁਰਾਣੇ ਤਰੀਕੇ ਦੀਆਂ ਮਿੱਟੀ ਦੀਆਂ ਇੱਟਾਂ, ਉਹ ਸਾਰੀਆਂ ਇੱਥੇ ਆ ਜਾਣੀਆਂ ਨੇ। ਹੋਰ ਵੀ ਸੰਗਤ ਆ ਕੇ ਦੱਸ ਸਕਦੀ ਹੈ ਵੀ ਸੰਗਤ ਜੀ, ਵੀ ਪੁਰਾਣੀ ਤੁਹਾਡੇ ਕੋਲ ਕੋਈ, ਜਿੱਦਾਂ ਹੁਣ ਟੋਡਰਮੱਲ ਹਵੇਲੀ ਦੀ 1912 ਦੀ ਇੱਕ ਤਸਵੀਰ ਮਿਲੀ ਹੈ। ਇੱਦਾਂ ਪੰਜਾਬ ਦੇ ਜਿਹੜੇ ਘਰ ਹੁੰਦੇ ਸੀ ਜਾਂ ਆਪਣੇ Amritsar ਇਲਾਕੇ ਦੇ ਨੇੜੇ ਤੇੜੇ ਘਰ ਹੁੰਦੇ ਸੀ, ਉਹਨਾਂ ਦੀ ਕਿਸੇ ਕੋਲ ਤਸਵੀਰਾਂ ਪਈਆਂ ਹੋਣ, ਉਹ ਵੀ ਸਹਿਯੋਗ ਕਰ ਸਕਦੀਆਂ ਨੇ। ਸੋ 2 ਮਾਰਚ ਨੂੰ ਟੱਪ ਲੱਗ ਜਾਏਗਾ। ਸਮੂਹ ਸੰਗਤਾਂ, ਮਹਾਂਪੁਰਖ ਔਰ ਸਾਡੀਆਂ ਵੱਡੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਦਾ ਹੁੰਗਾਰਾ ਮਿਲਿਆ ਔਰ ਖਾਸ ਕਰਕੇ ਪਿੰਡ ਵਾਲਿਆਂ ਦਾ ਸਭ ਤੋਂ ਵੱਡਾ ਹੁੰਗਾਰਾ ਮਿਲਿਆ ਤੇ ਇਹ ਆਲੇ ਦਾਲੇ ਦੇ 7-8 ਘਰ ਖਰੀਦ ਕੇ ਉਸੇ ਜਗ੍ਹਾ ਤੇ, ਜਿਹੜੀ ਜਗ੍ਹਾ ਤੇ ਗੁਰੂ ਅਮਰਦਾਸ ਮਹਾਰਾਜ ਜੀ ਵਸਦੇ ਸੀ, ਔਰ ਖਾਸ ਕਰਕੇ ਉਹਨਾਂ ਦੇ ਵੰਸ਼ਜ ਜਿਹੜੇ ਭੱਲੇ ਪਰਿਵਾਰ ਸੀ, ਉਹਨਾਂ ਭੱਲੇ ਪਰਿਵਾਰਾਂ ਵੱਲੋਂ ਤਾਂ ਇੱਕ ਹਵੇਲੀ, ਛੋਟੀ ਹਵੇਲੀ ਹੈ ਇੱਥੇ ਧਰਮਸ਼ਾਲਾ, ਉਹ ਭੇਟਾ ਵਿੱਚ ਦੇ ਦਿੱਤੀ ਹੈ ਵੀ ਇਹ ਹਵੇਲੀ ਗੁਰੂ ਅਮਰਦਾਸ ਮਹਾਰਾਜ ਦੇ ਨਾਮ ਤੇ ਸੀ ਸਾਡੇ ਪਰਿਵਾਰ ਵੱਲੋਂ, ਵੀ ਕਦੇ ਤਾਂ ਸਮਾਂ ਆਊਗਾ ਕਿ ਗੁਰੂ ਅਮਰਦਾਸ ਮਹਾਰਾਜ ਦਾ ਸਥਾਨ ਬਣੂਗਾ। ਅੱਜ ਉਹ ਘਰ ਬਣਨ ਜਾ ਰਿਹਾ। ਇਹ ਘਰ ਗੁਰੂ ਘਰ, ਇਹ ਗੁਰੂ ਘਰ, ਉਹ ਹਵੇਲੀ ਗੁਰੂ ਅਮਰਦਾਸ ਜੀ ਦਾ ਘਰ ਬਣਨ ਜਾ ਰਿਹਾ। ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਸੰਗਤ ਜੀ, ਕੋਈ ਐਸਾ ਹੱਥ ਵਾਂਝਾ ਨਾ ਰਵੇ ਜਿਹੜਾ ਆ ਕੇ ਸੇਵਾ ਵਿੱਚ ਨਾ ਲੱਗੇ। ਔਰ ਇਹ ਯਕੀਨ ਹੈ ਕਿ ਕੁਝ ਸਾਲਾਂ ਦੇ ਵਿੱਚ ਜੋ ਵੀ ਕਦੇ Amritsar ਆਏਗਾ, ਪੰਜਾਬ ਆਏਗਾ, ਉਹਨੂੰ ਇਹ ਨਹੀਂ ਕਹਿਣਾ ਪਏਗਾ ਅਸੀਂ ਪੰਜਾਬ ਨਹੀਂ ਵੇਖਿਆ, ਤਾਂ ਪੰਜਾਬ ਦਾ ਹਰ ਇੱਕ ਰੂਪ ਘਰ ਦਾ ਇਸੇ ਜਗ੍ਹਾ ਤੇ ਮਿਲੇਗਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।